ਇੱਧਰ ਹੋ ਜਾ, ਉੱਧਰ ਹੋ ਜਾ, ਮੜ ਜਾ, ਟੇਢੇ ਜਾ ਰਹੇ ਹੈ, ਹੋ ਜਾ, ਹੋ ਜਾ ਉੱਧਰ।
ਕਸ਼ਮੀਰ ਦੇ ਪਹਿਲਗਾਮ ਆਤੰਕੀ ਹਮਲੇ ਦੇ ਕਾਰਨ ਪੂਰੇ ਦੇਸ਼ ਭਰ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਪੰਜਾਬ ਦੇ ਵੀ ਵੱਖ-ਵੱਖ ਥਾਵਾਂ ਤੇ ਅਲੱਗ-ਅਲੱਗ ਸਮੇਂ ਤੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਕੈਂਡਲ ਮਾਰਚ ਕੱਢੇ ਜਾ ਰਹੇ ਨੇ। ਉੱਥੇ ਹੀ ਮਾਨਸਾ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਵਾਇਸ ਆਫ ਮਾਨਸਾ ਦੇ ਸੱਦੇ ਤੇ ਸ਼ਹਿਰ ਵਾਸੀਆਂ ਨੇ ਕੱਢਿਆ ਕੈਂਡਲ ਮਾਰਚ ਅਤੇ ਰੈਲੀ ਮੁਜ਼ਾਹਰਾ ਕੀਤਾ। ਦੱਸ ਦਈਏ ਕਿ ਤਸਵੀਰਾਂ ਮਾਨਸਾ ਤੋਂ ਸਾਂਝੀਆਂ ਕਰ ਰਹੇ ਹਾਂ। ਉਹ ਮਾਨਸਾ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕੀ ਕੁਝ ਕਹਿਣਾ ਹੈ ਮਾਨਸਾ ਦੇ ਲੋਕਾਂ ਦਾ, ਕੀ ਸੋਚਦੇ ਆ ਉਹ ਪਹਿਲਗਾਮ ਆਤੰਕੀ ਹਮਲੇ ਦੇ ਬਾਰੇ, ਗੱਲਬਾਤ ਕਰਦੇ ਹਾਂ। ਤਸਵੀਰਾਂ ਅ, ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਮਾਨਸਾ ਤੋਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਓ। ਵੱਖ-ਵੱਖ ਜਗ੍ਹਾ ਤੋਂ ਰੈਲੀ ਮੁਜ਼ਾਹਰੇ ਦੀਆਂ ਤਸਵੀਰਾਂ ਆ ਰਹੀਆਂ ਨੇ ਸਾਹਮਣੇ। ਮਾਨਸਾ ਤੋਂ ਦਵਿੰਦਰ ਬੱਬੀ ਦੀ ਰਿਪੋਰਟ।
ਸਾਡੀ ਅੱਜ All India Anti Terrorist Anti Crime ਦੀ ਟੀਮ, ਸ਼ਿਵ ਸੈਨਾ ਸ਼ਿੰਦੇ ਗਰੁੱਪ ਦੀ ਟੀਮ, ਅਗਰਵਾਲ ਸਮਾਜ ਸਭਾ ਦੀ ਟੀਮ ਸਾਰੀ ਅੱਜ ਇੱਥੇ ਇਕੱਤਰ ਹੋ ਕੇ ਵਾਇਸ ਆਫ ਮਾਨਸਾ ਦੇ ਨਾਲ ਅਸੀਂ ਇੱਕ ਸਾਂਝੀ ਸ਼ਾਂਤ ਮਾਰਚ ਜਿਹੜਾ ਕੱਢਿਆ ਹੈਗਾ। ਸਾਡਾ ਜਿਹੜਾ ਇਹ ਮਾਰਚ ਕੱਢਣ ਦਾ ਮੋਟਿਵ ਹੈ, ਉਹ ਸਿਰਫ ਇਹ ਹੈ ਵੀ ਭਾਰਤ ਸਰਕਾਰ ਨੂੰ ਅਸੀਂ ਹੈ ਜਾਗਰੂਕ ਕਰਨਾ ਹੈ ਵੀ ਭਾਰਤ ਸਰਕਾਰ, ਤੁਸੀਂ ਮੋਦੀ ਸਾਹਿਬ, ਜਿੰਨੇ ਵੀ ਆਤੰਕਵਾਦੀ ਨੇ ਪੰਜਾਬ ਦੇ ਵਿੱਚ, ਜਿੰਨੇ ਵੀ ਆਤੰਕਵਾਦੀ ਨੇ ਪੂਰੇ ਭਾਰਤ ਦੇ ਵਿੱਚ, ਉਹਨਾਂ ਦਾ ਬੁਰੀ ਤਰੀਕੇ ਨਾਲ ਖਾਤਮਾ ਕਰੋ, ਉਹਨਾਂ ਨੂੰ ਭਾਰਤ ਦੇ ਵਿੱਚੋਂ ਕੱਢ ਕੇ ਬਾਹਰ ਮਾਰੋ, ਗੋਲੀਆਂ ਨਾਲ ਉਹਨਾਂ ਨੂੰ ਭੁੰਨ ਦਿਓ। ਪਾਕਿਸਤਾਨ ਦੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਨੇ, ਉਹਨਾਂ ਤੋਂ ਬਾਜ਼ ਨਹੀਂ ਆ ਰਿਹਾ। ਪਾਕਿਸਤਾਨ ਬਾਰ-ਬਾਰ ਇੰਡੀਆ ਦੇ ਵਿੱਚ ਦਖਲਅੰਦਾਜ਼ੀ ਕਰਕੇ ਬਾਰ-ਬਾਰ ਐਦਾਂ ਦੇ ਜਿਹੜੇ ਘਟਨਾਕ੍ਰਮ ਹੈ ਕਰ ਰਿਹਾ ਹੈ, ਜਿਸ ਨਾਲ ਪੂਰਾ ਭਾਰਤ ਹੈ, ਪੂਰਾ ਹਿੰਦੁਸਤਾਨ ਹੈ ਸਾਡਾ, ਉਹ ਆਕਰੋਸ਼ ਦੇ ਵਿੱਚ ਹੈ। ਅਸੀਂ ਭਾਰਤ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਦੀ ਭਾਲ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਗੋਲੀਆਂ ਨਾਲ ਇਹਨਾਂ ਨੂੰ ਭੁੰਨਿਆ ਜਾਵੇ ਅਤੇ ਪਾਕਿਸਤਾਨ ਅਗਰ ਫੇਰ ਵੀ ਬਾਜ਼ ਨਾ ਆਇਆ ਤਾਂ ਪੂਰੇ ਨਕਸ਼ੇ ਦੇ ਵਿੱਚੋਂ ਇਹਦਾ ਜਿਹੜਾ ਨਾਮੋ ਨਿਸ਼ਾਨ ਹੈ ਖਤਮ ਕਰ ਦਿੱਤਾ ਜਾਵੇ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ।
ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜਾ ਇਹ ਐਡਾ ਵੱਡਾ ਹਮਲਾ ਹੋਇਆ ਹੈ?
ਅਸਲ 'ਚ ਗੱਲ ਅਸਲ 'ਚ ਗੱਲ ਇਹ ਹੈ ਕਿ ਹਿੰਦੁਸਤਾਨ ਦੀਆਂ ਏਜੰਸੀਆਂ ਜਿਹੜੀਆਂ ਏਜੰਸੀਆਂ ਉਹ ਭਾਈਚਾਰਕ ਏਕਤਾ ਕਾਇਮ ਨਹੀਂ ਰਹਿਣ ਰਹਿਣ ਦੇਣਾ ਚਾਹੁੰਦੀਆਂ। ਇਸੇ ਕਰਕੇ ਗਾਹੇ ਬਗਾਹੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਜਿਹੜੀ ਸ਼ਾਂਤੀ ਕਹਿੰਦੇ ਜੰਮੂ ਕਸ਼ਮੀਰ 'ਚ ਹੋ ਗਈ, ਉਹਨੂੰ ਦਿਖਾਉਣਾ ਚਾਹੁੰਦਾ ਕਿ ਸ਼ਾਂਤੀ ਨਹੀਂ ਹੋਈ। ਅਸਲ ਨਲਾਇਕੀ ਸਰਕਾਰ ਦੀ ਹੈ। ਕਿਸੇ ਦੋ ਤਿੰਨ ਹਜ਼ਾਰ ਬੰਦਾ ਸੈਲਾਨੀ ਟੂਰ ਵਾਸਤੇ ਗਿਆ ਹੋਵੇ, ਉੱਥੇ ਉਹਨਾਂ ਦੀ ਸਿਕਿਉਰਿਟੀ ਲਈ ਇੱਕ ਵੀ ਨੌਜਵਾਨ ਹਾਜ਼ਰ ਨਹੀਂ ਸੀ ਤੇ ਉਹਨਾਂ ਨੇ ਚੁਣ ਚੁਣ ਕੇ ਇੱਕ ਫਿਰਕੇ ਦੇ ਲੋਕ ਨਹੀਂ ਮਾਰੇ ਉਹਨਾਂ ਨੇ, ਜਿੱਥੇ ਹਿੰਦੂ ਮਾਰੇ ਉੱਥੇ ਮੁਸਲਮਾਨ ਵੀ ਮਾਰੇ। ਇਹ ਗੱਲ ਸੱਚਾਈ ਹੈ। ਇਸ ਕਰਕੇ ਸਮੁੱਚੇ ਜਿਹੜਾ ਅੱਤਵਾਦ ਹੈ ਜਿਹੜਾ ਜਿਹੜਾ ਕਿ ਲੋਕਾਂ ਨੂੰ ਆਪਸ ਵਿੱਚ ਲੜਾਉਂਦਾ ਹੈ, ਹਿੰਦੁਸਤਾਨ ਦੀਆਂ ਏਜੰਸੀਆਂ ਜਿਹੜੀਆਂ ਜਿਹੜੀਆਂ ਜਿਹੇ ਕਾਰੇ ਕਰਦੀਆਂ ਨੇ, ਉਹਨਾਂ ਦੇ ਅਸੀਂ ਸਖਤ ਖਿਲਾਫ ਹਾਂ ਤੇ ਸਮੁੱਚੇ ਅੱਤਵਾਦ ਨੂੰ ਖਤਮ ਕਰਨ ਲਈ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ, ਕਿਉਂਕਿ ਜੇ ਸਰਕਾਰ ਗੰਭੀਰ ਉੱਥੋਂ ਉੱਥੋਂ ਚੱਲ ਕੇ ਮੋਦੀ ਭੱਜ ਕੇ ਬਾਹਰਲੇ ਦੇਸ਼ ਚੋਂ ਇੱਥੇ ਆ ਗਿਆ। ਤੂੰ ਪਹਿਲਾਂ ਪਤੰਦਰਾ ਤੂੰ ਐਂ ਦੇਖਦਾ ਵੀ ਇਹ ਜਿਹੜੇ ਇੰਨੇ ਬੰਦੇ ਆਏ ਹੋਏ ਸੈਲਾਨੀ, ਕਿਸੇ ਨੇ ਨਵਾਂ ਵਿਆਹ ਕਰਾਇਆ ਚਾਰ ਦਿਨ ਪਹਿਲਾਂ, ਉਹ ਕੁੜੀ ਵਿਚਾਰੀ ਪਿੱਟਦੀ ਮਰ ਗਈ ਓਏ। ਕਹਿੰਦੀ ਤੁਸੀਂ ਇਹਨੂੰ ਨਾ ਮਾਰੋ, ਨਾ ਮਾਰੋ। ਚਾਰ ਦਿਨ ਪਹਿਲਾਂ ਉਹ ਲੜਕੀ ਦਾ ਵਿਆਹ ਹੋਇਆ ਸੀ। ਜਦੋਂ ਲੜਕੀ ਮਾਰਤੀ, ਮੁੰਡਾ ਬ- ਮਾਰਤਾ, ਉਹ ਕਹਿੰਦੀ ਫਿਰ ਮੇਰੇ ਗੋਲੀ ਮਾਰੋ। ਕਹਿੰਦਾ ਤੂੰ ਤਾਂ ਜਾ ਕੇ ਮੋਦੀ ਨੂੰ ਮਿਲ। ਯਾਨੀ ਇੰਨਾ ਮਤਲਬ ਉਹ ਮਾਹੌਲ ਖਰਾਬ ਸੀ ਉੱਥੇ। ਤੇ ਇਹ ਗੱਲ ਬਿਲਕੁਲ ਗਲਤ ਹੈ ਮੈਂ ਕਹਿਣਾ ਕਿ ਇਕੱਲੇ ਹਿੰਦੂ ਮਾਰੇ ਨੇ, ਮੁਸਲਮਾਨ ਵੀ ਮਾਰੇ ਨੇ। ਉਹਨਾਂ ਦਾ ਮਕਸਦ ਦਹਿਸ਼ਤ ਫੈਲਾਉਣਾ ਹੈ। ਇਸ ਕਰਕੇ ਅਸੀਂ ਅੱਜ ਇਸ ਦੇ ਇਸ ਸਟੇਜ ਤੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਆਪਦੀ ਐਸੋਸੀਏਸ਼ਨ ਛੱਡ ਕੇ ਜਿਹੜੇ ਜਿਹੇ ਮਾਹੌਲ ਨੇ ਜੋ ਕ੍ਰੀਏਟ ਕੀਤਾ ਜਾ ਰਿਹਾ ਹੈ, ਉਹ ਤੇ ਕੰਟਰੋਲ ਕਰੇ। ਸਰਕਾਰ ਨੂੰ ਕੰਟਰੋਲ ਕਰਨਾ ਬਣਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਮੋਦੀ ਸਾਹਿਬ, ਅਮਿਤ ਸ਼ਾਹ ਕਹਿੰਦੇ ਬੜਾ ਵੱਡਾ ਬਦਮਾਸ਼ ਹੈ ਇਹ। ਪਤਾ ਨਹੀਂ ਕੀ ਕੁਝ ਕਰ ਦੂ।
ਅੱਜ ਕੈਂਡਲ ਮਾਰਚ ਕੱਢਿਆ ਯਾਰ, ਇਹ ਕੀ ਕਹੋਗੇ?
ਬੜੇ ਦੁੱਖ ਨਾਲ ਦੱਸਿਆ ਜਾਂਦਾ ਕਿ ਕੱਲ ਕਸ਼ਮੀਰ ਦੇ ਵਿੱਚ ਜੋ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ, ਸੈਲਾਨੀਆਂ ਦੇ ਉੱਤੇ, ਬੇਦੋਸ਼ੇ ਸੈਲਾਨੀਆਂ ਤੇ ਕੁਛ ਅੱਤਵਾਦੀਆਂ ਨੇ ਹਮਲਾ ਕਰਕੇ ਸੈਂਤੀ ਦੇ ਕਰੀਬ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ। ਸੋ ਅੱਜ ਮਾਨਸਾ ਦੇ ਵਿੱਚ ਇਸ ਘਟਨਾ ਦੀ ਨਿੰਦਿਆ ਕਰਨ ਦੇ ਲਈ ਸਾਰੇ ਭਾਈਚਾਰਿਆਂ ਨੇ ਇਕੱਠੇ ਹੋ ਕੇ ਸ਼ਾਂਤੀ ਮਾਰਚ ਲਿਖਿਆ ਸੀ ਤੇ ਉਹ ਮੋਮਬੱਤੀ ਮਾਰਚ ਅਸੀਂ ਸ਼ਹਿਰ ਵਿੱਚ ਕੱਢ ਰਹੇ ਹਾਂ। ਤੇ ਸਾਡੇ ਮਾਨਸਾ ਦੇ ਲੋਕਾਂ ਨੇ ਜਦੋਂ ਪੰਜਾਬ ਦੇ ਵਿੱਚ ਵੀ ਅੱਤਵਾਦ ਰਿਹਾ, ਉਸ ਸਮੇਂ ਵੀ ਸ਼ਾਂਤੀ ਦਾ ਸਬੂਤ ਦਿੱਤਾ ਸੀ ਤੇ ਸਾਰੇ ਸਾਰੇ ਭਾਈ ਭਾਈਚਾਰੇ ਇਕੱਠੇ ਹੋ ਕੇ ਸ਼ਾਂਤੀ ਨਾਲ ਰਹੇ ਸੀ। ਅੱਜ ਵੀ ਉਸੇ ਘਟਨਾ ਨੂੰ ਦੇਖਦੇ ਹੋਏ ਹਿੰਦੂ, ਸਿੱਖ, ਮੁਸਲਮਾਨ ਸਾਰੇ ਭਾਈਚਾਰਾ ਇਕੱਠੇ ਹੋ ਕੇ ਉਹਨਾਂ ਨੇ ਸਬੂਤ ਦਿੱਤਾ ਵੀ ਅਸੀਂ ਸਾਰੇ ਇੱਕ ਹਾਂ ਤੇ ਇਹਨਾਂ ਅੱਤਵਾਦੀਆਂ ਦੀਆਂ ਚਾਲਾਂ ਨਹੀਂ ਚੱਲਣ ਦੇਵਾਂਗੇ।